ਅੰਮ੍ਰਿਤਪਾਲ ਸਿੰਘ ਨੂੰ ਬਚਾਉਣ ਖਾਤਰ ਜਿੱਥੇ ਉਸ ਦਾ ਪਰਿਵਾਰ ਹਰ ਹੀਲਾ ਅਖਤਿਆਰ ਕਰਨ ਦੀ ਫਿਰਾਕ ਦੇ ਵਿੱਚ ਸੀ, ਜਿੱਥੇ ਇੱਕ ਮਾਰਚ ਕੱਢਿਆ ਜਾਣਾ ਸੀ, ਲੰਘੇ ਕੱਲ੍ਹ ਤੋਂ ਲੈ ਕੇ 3 ਦਿਨਾਂ ਤੱਕ ਉਹ ਮਾਰਚ ਚੱਲਣਾ ਸੀ, ਪਰ ਉਸ ਮਾਰਚ ਤੋਂ ਪਹਿਲਾਂ ਹੀ ਅੰਮ੍ਰਿਤਪਾਲ ਸਿੰਘ ਦੇ ਮਾਤਾ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਉਸ ਹਿਰਾਸਤ ਨੂੰ ਪੁਲਿਸ ਅਫਸਰਾਂ ਨੇ ਜ਼ਰੂਰ ਇਹ ਕਿਹਾ ਆ ਕਿ ਇਹ ਕੋਈ ਸਜ਼ਾ ਨਹੀਂ ਦਿੱਤੀ ਗਈ, ਸਗੋਂ ਪ੍ਰੋਟੈਕਸ਼ਨ ਸੇਕ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ, ਡਿਟੇਨ ਕੀਤਾ ਗਿਆ। ਉਹਨਾਂ ਦੇ ਨਾਲ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਡਿਟੇਨ ਕੀਤਾ ਗਿਆ ਸੀ। ਹੁਣ ਇੱਥੇ ਚਰਚਾ ਇਹ ਚੱਲਦੀ ਹੈ ਕਿ ਇਹੋ ਜਿਹੀ ਕਰੂਸ਼ੀਅਲ ਸਥਿਤੀ ਦੇ ਵਿੱਚ ਜਿੱਥੇ ਚਰਚਾਵਾਂ ਇਹ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਸੀਟ ਤੋਂ ਇਲੈਕਸ਼ਨ ਲੜਾ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਤੇਵਰ ਵੀ ਇਸੇ ਗੱਲ ਵੱਲ ਹੁੰਦੇ ਪ੍ਰਤੀਤ ਨਜ਼ਰ ਆ ਰਹੇ ਨੇ। ਇਹ ਉਹਨਾਂ ਦਾ ਝੁਕਾਅ ਜਿਹੜਾ ਅੰਮ੍ਰਿਤਪਾਲ ਸਿੰਘ ਵੱਲ ਵੱਧਦਾ ਨਜ਼ਰ ਆ ਰਿਹਾ ਹੈ। ਬਿਕਰਮ ਸਿੰਘ ਮਜੀਠੀਆ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਦੇ ਨਜ਼ਰ ਆ ਰਹੇ ਨੇ। ਉਹੀ ਬਿਕਰਮ ਸਿੰਘ ਮਜੀਠੀਆ ਜਿਹੜੇ ਅੰਮ੍ਰਿਤਪਾਲ ਸਿੰਘ ਦੀ ਫਰਾਰੀ ਵੇਲੇ ਉਸ ਦੀ ਖਿਲਾਫਤ ਕਰ ਰਹੇ ਸੀ। ਆਪਣੇ ਆਪ ਦੇ ਵਿੱਚ ਸਿਆਸਤ ਹੁੰਦੀ ਨਜ਼ਰ ਆ ਰਹੀ ਹੈ, ਸਿਆਸਤ ਖੇਡੀ ਜਾਂਦੀ ਨਜ਼ਰ ਆ ਰਹੀ ਹੈ, ਜਿੱਥੇ ਲਗਾਤਾਰ ਅੰਮ੍ਰਿਤਪਾਲ ਸਿੰਘ ਕਿੱਥੇ ਹੈ, ਕਿਉਂ ਹੈ, ਕਿਸ ਤਰ੍ਹਾਂ ਹੈ, ਉਸ ਬਾਬਤ ਲਗਾਤਾਰ ਸਵਾਲ ਚੁੱਕੇ ਜਾ ਰਹੇ ਸੀ ਅਕਾਲੀ ਲੀਡਰਾਂ ਦੇ ਵੱਲੋਂ, ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਵੱਲੋਂ। ਹੁਣ ਉਹ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਆ ਗਏ ਨੇ। ਉਹ ਕਹਿੰਦੇ ਨੇ ਕਿ ਪੰਥਕ ਦਰਦੀਆਂ ਦੇ ਨਾਲ ਜਾਣਬੁੱਝ ਕੇ ਗਲਤ ਕੀਤਾ ਜਾ ਰਿਹਾ ਆ ਔਰ ਇਹ ਇਹੋ ਜਿਹੇ ਬਿਆਨ ਦੇਣੇ, ਇਹੋ ਜਿਹੀਆਂ ਚਰਚਾਵਾਂ ਹੋਣੀਆਂ ਇਸੇ ਗੱਲ ਵੱਲ ਇਸ਼ਾਰਾ ਕਰਦਾ ਕਿ ਕੀ ਹੁਣ ਖਡੂਰ ਸਾਹਿਬ ਦੀ ਸੀਟ ਅੰਮ੍ਰਿਤਪਾਲ ਸਿੰਘ ਦੀ ਪੱਕੀ ਹੋ ਗਈ ਹੈ? ਸ਼੍ਰੋਮਣੀ ਅਕਾਲੀ ਦਲ ਕੀ ਖਡੂਰ ਸਾਹਿਬ ਦੀ ਸੀਟ ਤੋਂ, ਜਿਹੜੀ ਕਿ ਪੰਥਕ ਸੀਟ ਮੰਨੀ ਜਾਂਦੀ ਹੈ, ਉਸ ਸੀਟ ਤੋਂ ਕੀ ਅੰਮ੍ਰਿਤਪਾਲ ਸਿੰਘ ਨੂੰ ਹੁਣ ਇਲੈਕਸ਼ਨ ਦੇ ਵਿੱਚ ਉਤਾਰਨ ਜਾ ਰਹੇ ਨੇ? ਉਹ ਅੰਮ੍ਰਿਤਪਾਲ ਸਿੰਘ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ, NSA ਦੇ ਤਹਿਤ ਉਹਦੀ ਸਜ਼ਾ ਚੱਲਦੀ ਪਈ ਹੈ। ਦੂਜੀ ਵਾਰ NSA ਨੂੰ ਦੁਬਾਰਾ ਲਾਗੂ ਕਰ ਦਿੱਤਾ ਗਿਆ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਦੇ ਉੱਤੇ, ਜਿਹੜਾ ਅਜੇ ਤੱਕ ਭੁੱਖ ਹੜਤਾਲ ਤੇ ਬੈਠਾ ਸੀ, ਉਹਦੇ ਹਾਲਾਤ ਇੰਨੇ ਖਰਾਬ ਹੋ ਚੁੱਕੇ ਸੀ। ਉਸ ਅੰਮ੍ਰਿਤਪਾਲ ਸਿੰਘ ਨੂੰ ਹੁਣ ਚੋਣ ਮੈਦਾਨ 'ਚ ਉਤਾਰਨ ਦੀ ਤਿਆਰੀ ਦੇ ਵਿੱਚ ਹੈ ਸ਼੍ਰੋਮਣੀ ਅਕਾਲੀ ਦਲ। ਇਹ ਚਰਚਾਵਾਂ ਚੱਲਦੀਆਂ ਪਈਆਂ ਨੇ, ਖਡੂਰ ਸਾਹਿਬ ਸੀਟ ਤੋਂ ਉਤਾਰਿਆ ਜਾ ਸਕਦਾ, ਇਹ ਚਰਚਾਵਾਂ ਚੱਲਦੀਆਂ ਪਈਆਂ ਨੇ। ਪੁਖਤਾ ਪ੍ਰਮਾਣ ਕੋਈ ਨਹੀਂ, ਪੁਖਤਾ ਪ੍ਰਮਾਣ ਕੋਈ ਅਜੇ ਤੱਕ ਸਾਹਮਣੇ ਨਹੀਂ ਆਇਆ, ਪਰ ਜ਼ਰੂਰ ਕਿਆਸਰਾਈਆਂ ਦਾ ਮਾਹੌਲ ਇਸ ਵੇਲੇ ਗਰਮ ਹੈਗਾ ਆ। ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਹਮਾਇਤ ਕਰ ਦਿੱਤੀ ਗਈ ਹੈ, ਫੁੱਲ ਸਪੋਰਟ ਅੰਮ੍ਰਿਤਪਾਲ ਸਿੰਘ ਨੂੰ ਕਰ ਦਿੱਤੀ ਗਈ, ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਨੂੰ ਕਰ ਦਿੱਤੀ ਗਈ ਹੈ। ਉਹ ਵੀ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਦਰਅਸਲ 8 ਅਪ੍ਰੈਲ ਨੂੰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇੱਕ ਮਾਰਚ ਕੱਢਿਆ ਜਾਣਾ ਸੀ। ਤਖਤ ਸ੍ਰੀ ਦਮਦਮਾ ਸਾਹਿਬ ਤੋਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੱਕ ਇਹ ਮਾਰਚ ਕੱਢਿਆ ਜਾਣਾ ਸੀ ਔਰ ਇਸ ਮਾਰਚ ਦੇ ਵਿੱਚ, ਇਸ ਚੇਤਨਾ ਮਾਰਚ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਜਾਗਰੂਕਤਾ ਫੈਲਾਉਣੀ ਸੀ। ਕਥਿਤ ਤੌਰ ਤੇ ਦੱਸਿਆ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਸ਼ਿਫਟ ਕਰਾਉਣ ਦੇ ਵਾਸਤੇ ਇਹ ਮਾਰਚ ਕੱਢਿਆ ਜਾਣਾ ਸੀ, ਪਰ 8 ਤਰੀਕ ਤੋਂ ਇੱਕ ਦਿਨ ਪਹਿਲਾਂ ਹੀ ਅੰਮ੍ਰਿਤਪਾਲ ਸਿੰਘ ਦੇ ਮਾਤਾ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ, ਉਹਨਾਂ ਦੇ ਨਾਲ ਉਹਨਾਂ ਦੇ ਕੁਝ ਪਰਿਵਾਰਕ ਮੈਂਬਰਾਂ ਨੂੰ ਡਿਟੇਨ ਕਰ ਲਿਆ ਗਿਆ।
ਔਰ ਉਸੇ ਦੇ ਚੱਲਦੇ ਹੋਏ ਫਿਲਹਾਲ ਜਿੱਥੇ ਪੁਲਿਸ ਨੇ ਇਹ ਹਵਾਲਾ ਦਿੱਤਾ ਸੀ ਕਿ ਇਹ ਡਿਟੇਨਮੈਂਟ ਜਿਹੜੀ ਹੈਗੀ ਹੈ, ਇਹ ਡਿਟੈਂਸ਼ਨ ਜਿਹੜੀ ਹੈਗੀ ਹੈ, ਉਹ ਸਿਰਫ ਪ੍ਰੋਟੈਕਟਿਵ ਮੇਜਰਸ ਦੇ ਮੱਦੇਨਜ਼ਰ ਹੈਗੀ ਹੈ, ਇਸ ਦਾ ਗ੍ਰਿਫਤਾਰੀ ਦੇ ਨਾਲ ਕੋਈ ਤਾਲੁਕ ਨਹੀਂ ਹੈ। ਪਰ ਸਾਫ਼ ਤੌਰ ਤੇ ਪ੍ਰਤੀਤ ਹੁੰਦਾ ਕਿ ਇਸ ਚੇਤਨਾ ਮਾਰਚ ਨੂੰ ਰੋਕ ਦਿੱਤਾ ਗਿਆ। ਰੋਕ ਤਾਂ ਜ਼ਰੂਰ ਦਿੱਤਾ ਗਿਆ, ਪਰ ਦੂਜੀ ਚਰਚਾ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਅਕਸ ਹੁਣ ਹੌਲੀ-ਹੌਲੀ ਵੱਧਦਾ ਜਾ ਰਿਹਾ। ਜਦੋਂ ਤੋਂ ਇਹ ਚਰਚਾਵਾਂ ਵਧੀਆਂ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਸਿਹਤ ਬੇਹੱਦ ਖਰਾਬ ਹੈ, ਇਹ ਚਰਚਾਵਾਂ ਵਧੀਆਂ ਸੀ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਮੌਤ ਤੇ ਜ਼ਿੰਦਗੀ ਦੇ ਵਿੱਚ ਡਗਮਗਾਉਂਦਾ ਨਜ਼ਰ ਆ ਰਿਹਾ, ਉਸੇ ਸਥਿਤੀ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਵਧਣ ਲੱਗ ਗਈ ਔਰ ਇਹ ਸ਼ਾਇਦ ਹੁਣ ਅਕਾਲੀ ਦਲ ਭਾਂਪ ਚੁੱਕੀ ਹੈ। ਹੋ ਸਕਦਾ ਹੈ ਕਿ ਅਕਾਲੀ ਦਲ, ਜਿਵੇਂ ਕਿ ਕਿਆਸਰਾਈਆਂ ਚੱਲ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੀ ਸੀਟ ਤੋਂ ਫਾਈਨਲ ਕਰ ਦੇਵੇ, ਕਿਉਂਕਿ ਇੱਕ ਵਾਰ ਤਾਂ ਸਿਮਰਨਜੀਤ ਸਿੰਘ ਮਾਨ ਵੀ ਐਮਪੀ ਦੀ ਇਲੈਕਸ਼ਨ ਲੜ ਚੁੱਕੇ ਨੇ ਉਸ ਵੇਲੇ ਜਦੋਂ ਉਹ ਜੇਲ੍ਹ ਦੇ ਵਿੱਚ ਸਨ। ਖੈਰ, ਇਹ ਚਰਚਾਵਾਂ ਫਿਲਹਾਲ ਉਸੇ ਤਰ੍ਹਾਂ ਜਾਰੀ ਨੇ, ਪਰ ਕੀ ਅੰਮ੍ਰਿਤਪਾਲ ਸਿੰਘ ਨੂੰ ਇਲੈਕਸ਼ਨ ਦੇ ਵਿੱਚ ਉਤਾਰਿਆ ਜਾਵੇਗਾ? ਉਸ ਵੇਲੇ ਜਦੋਂ ਐਨਐਸਏ ਦੇ ਤਹਿਤ ਸਜ਼ਾ ਕੱਟ ਰਿਹਾ ਅੰਮ੍ਰਿਤਪਾਲ ਸਿੰਘ, ਉਸ ਦੇ ਸਾਥੀ ਸਜ਼ਾ ਕੱਟ ਰਹੇ ਨੇ, ਉਸ ਦੇ ਮਾਤਾ ਜੀ, ਉਸ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਨੂੰ ਡਿਟੇਨ ਕੀਤਾ ਜਾਂਦਾ। ਇਸ ਤੋਂ ਬਾਅਦ ਕੀ ਹੁਣ ਅੰਮ੍ਰਿਤਪਾਲ ਸਿੰਘ ਦਾ ਗਰਾਊਂਡ ਹੋਰ ਮਜ਼ਬੂਤ ਹੋ ਗਿਆ, ਕੰਕਰੀਟ ਹੋ ਗਿਆ, ਜਿੱਥੇ ਅੰਮ੍ਰਿਤਪਾਲ ਸਿੰਘ ਨੂੰ ਹੁਣ ਚੋਣ ਮੈਦਾਨ ਦੇ ਵਿੱਚ, ਚੋਣ ਪਿੜ ਦੇ ਵਿੱਚ ਉਤਾਰਿਆ ਜਾਵੇਗਾ? ਸਵਾਲ ਇੱਥੇ ਖੜ੍ਹੇ ਪਏ ਨੇ। ਔਰ ਬਿਕਰਮ ਸਿੰਘ ਮਜੀਠੀਆ ਨੇ ਇਹੋ ਜਿਹਾ ਕੀ ਕਹਿ ਦਿੱਤਾ ਕਿ ਉਹਨਾਂ ਦੀ ਸਪੀਚ ਤੋਂ ਬਾਅਦ ਹੁਣ ਅੰਮ੍ਰਿਤਪਾਲ ਸਿੰਘ ਦੇ ਸਿਆਸੀ ਕਰੀਅਰ ਦੀ ਸ਼ੁਰੂਆਤ ਵੱਲ ਜ਼ਿਆਦਾ ਇਸ਼ਾਰੇ ਹੁੰਦੇ ਨਜ਼ਰ ਆ ਰਹੇ ਨੇ? ਆਓ ਸੁਣ ਲੈਂਦੇ ਹਾਂ।
ਐਨਐਸਏ ਵਰਗੇ ਕਾਨੂੰਨ ਡਿਬਰੂਗੜ੍ਹ ਪਹੁੰਚਾਤਾ ਉਹਨਾਂ ਨੂੰ, ਫਿਰ ਐਕਸਟੈਂਡ ਕਰਤੀ। ਕੀ ਇਹ ਭਗਵੰਤ ਮਾਨ ਦੀ ਟਾਊਟੀ ਕੇਂਦਰ ਦੀ ਸਰਕਾਰ ਨਾਲ ਨਹੀਂ? ਔਰ ਕੀ ਉਸ ਦੀ ਮਾਤਾ ਨੂੰ, ਅੱਜ ਅੰਮ੍ਰਿਤਪਾਲ ਦੀ ਮਾਤਾ ਨੂੰ ਫੜ ਕੇ ਅੰਦਰ ਦੇਣਾ, ਕੀ ਤੁਸੀਂ ਆਜ਼ਾਦ ਦੇਸ਼ 'ਚ ਅੱਜ ਆਪ ਦੀ ਗੱਲ ਨਹੀਂ ਰੱਖ ਸਕਦੇ? ਕੀ ਲਾਅ ਐਂਡ ਆਰਡਰ, ਇੱਕ ਧੀ ਭੈਣ ਨੇ ਕੀ ਲਾਅ ਐਂਡ ਆਰਡਰ ਖਰਾਬ? ਪੰਥਕ ਗੱਲ ਇਹ ਹੈ, ਪੰਥਕ ਗੱਲ ਇਹ ਹੈ ਕਿ ਤੁਸੀਂ ਕਿਸਾਨ ਦੀ ਗੱਲ ਕਰੋ, ਵਪਾਰ ਦੀ ਗੱਲ ਕਰੋ, ਹਿੰਦੂ ਭਾਈਚਾਰੇ ਦੀ ਗੱਲ ਕਰੋ, ਪੰਜਾਬ 'ਚ ਸਰਬੱਤ ਦੇ ਭਲੇ ਦੀ ਗੱਲ ਕਰੋ, ਇਹ ਨਹੀਂ ਕਿ ਤੁਸੀਂ ਡਿਸਕ੍ਰਿਮੀਨੇਟ ਕਰੋ। ਔਰ ਅੱਜ ਮੈਂ ਤੁਹਾਨੂੰ ਇਮਾਨਦਾਰੀ ਨਾਲ ਕਹਿਣਾ ਕਿ ਸੰਵਿਧਾਨ ਵੀ ਬਦਲਿਆ ਜਾਊ ਜੇ ਇਹ ਰੈਜ਼ਰਵੇਸ਼ਨ ਤੇ ਵੀ ਡਾਕੇ ਪੈਣਗੇ। ਇਸ ਲਈ ਇਹ ਕੋਈ ਸੀਗਾ, ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਇਹਨਾਂ ਨੇ ਲੰਮਾ ਸਮਾਂ ਸੇਵਾ ਕੀਤੀ ਹੈ, ਮਗਰ ਉਸ ਲੰਮੇ ਸਮੇਂ 'ਚ ਜਦੋਂ ਇਹ ਵੱਡੇ ਅਹੁਦੇ ਤੇ ਵਿਰਾਜਮਾਨ ਸੀ, ਉਦੋਂ ਪੰਜਾਬ ਵਾਸਤੇ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਕੀ ਕੀਤਾ? ਇਸ ਲਈ ਇਹ ਸਾਡੀ ਦਲੀਲਾਂ ਨੇ, ਲੋਕਾਂ ਨੇ ਫੈਸਲਾ ਕਰਨਾ। ਅਸੀਂ ਸਾਰੇ ਕੈਂਡੀਡੇਟਾਂ ਦਾ ਸਤਿਕਾਰ ਕਰਦੇ ਹਾਂ, ਮਗਰ ਅੱਜ ਆ ਕੇ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਕਿ ਅਸੀਂ ਜੀ ਮਿਰਚਾਂ ਦਾ ਰੇਟ ਵਧਾ ਦਿਆਂਗੇ, ਮਟਰਾਂ ਦਾ ਵਧਾ ਦਿਆਂਗੇ, ਤੇ ਜਿਹੜੇ C2 + 50% MSP ਦੀ ਗੱਲ ਕਰਦੇ ਉਹਨਾਂ ਦਾ ਮਾਰ ਮਾਰ ਡਾਂਗਾ ਛਿੱਲ ਤੇ ਤੁਸੀਂ ਸਾਰੇ
ਗੋਭੀ ਤੇ ਐਮਐਸਪੀ ਦੇ ਦੇਣਾ, ਹਾਂ, 300 ਰੁਪਏ ਕਿਲੋ ਵੇਚ ਦੇਣਾ।
ਗੋਭੀ ਤੇ ਐਮਐਸਪੀ ਦੇ ਦੇਣਾ, ਤੇ ਜਿਹੜੇ ਜਿਹੜੇ ਐਮਐਸਪੀ ਕਾਨੂੰਨ ਮੰਗਣ ਦੀ ਗੱਲ ਕਰਦੇ ਉਹਨਾਂ ਮਾਰ ਮਾਰ ਉਹਨਾਂ ਦੇ ਗਿੱਟੇ ਭੰਨ ਛੱਡੇ ਤੁਸੀਂ, ਗੋਲੀਆਂ ਮਾਰ ਛੱਡੀਆਂ। ਇਹਦੇ 'ਚ ਹੀ ਫਰਕ ਵੇਖ ਲਓ।
ਨਹੀਂ, ਉਹ 350 ਰੁਪਏ ਗੋਭੀ ਵੇਚਾਂਗੇ, ਉਹਨੂੰ ਕਹੇ 100 ਰੁਪਏ ਕਿਲੋ ਹਿਸਾਬ ਨਾਲ
ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੂੰ ਐਲਾਨਿਆ ਗਿਆ ਅੰਮ੍ਰਿਤਸਰ ਤੋਂ ਉਮੀਦਵਾਰ ਜੀ।
ਹਾਂਜੀ,
ਸਿਮਰਨਜੀਤ ਸਿੰਘ ਮਾਨ ਦੇ ਬੇਟੇ ਇਮਾਨ ਸਿੰਘ ਮਾਨ ਨੂੰ ਅੰਮ੍ਰਿਤਸਰ ਤੋਂ ਉਮੀਦਵਾਰ ਐਲਾਨਿਆ ਗਿਆ।
ਚੰਗੀ ਗੱਲ ਹੈ ਜੀ, ਵਧਾਈ ਆ ਸਭ ਨੂੰ। ਦੇਖੋ, ਕੋਈ ਕੈਂਡੀਡੇਟ ਉਤਰੇ ਨਾ ਉਤਰੇ, ਉਹ ਹਰ ਪਾਰਟੀ ਦਾ ਆਪਦਾ ਫਰਜ਼ ਹੈ। ਇੱਕ ਇੱਕ ਗਲੀ ਕੂਚੇ ਦਾ ਨਾਂ ਇਹ ਭਾਊ ਤਾਂ ਦੱਸ ਦੂ। ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਉਤਾਰਿਆ, ਉਹ ਤਾਂ ਪੈਰਾਸ਼ੂਟ ਰਾਹੀਂ ਆਏ ਆ, ਉਹਨਾਂ ਦਾ ਦੱਸਿਆ ਵੀ ਨਹੀਂ ਜਾਣਾ ਕਿ ਕਿਹਦਾ ਦਰਦ ਕੀ ਹੈ।
Subscribe to One India channel and never miss an update.